ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ KMM ਦੇ ਆਗੂ ਸਾਹਿਬਾਨ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦੇ ਆਗੂ ਸਾਹਿਬਾਨ, ਪਿੰਡ, ਜ਼ਿਲ੍ਹਾ, ਜ਼ੋਨ ਦੇ ਤੇ ਸੂਬੇ ਦੇ ਆਗੂ ਸਾਹਿਬਾਨ, ਆਪ ਜੀ ਨੇ ਸਾਰਿਆਂ ਹੀ ਬੜੀਆਂ ਅਣਥੱਕ ਮਿਹਨਤ ਕਰਕੇ ਬੜੀਆਂ ਭਰਸੱਕ ਕੋਸ਼ਿਸ਼ਾਂ ਕੀਤੀਆਂ, ਜਿਹਦੇ ਨਾਲ ਆਪਣਾ ਜਿਹੜਾ ਵਾ ਉਹ 5 ਦਸੰਬਰ ਵਾਲਾ ਧਰਨਾ ਰੇਲ ਰੋਕੋ ਕਾਮਯਾਬ ਹੋਇਆ। ਬੇਸ਼ੱਕ ਸਰਕਾਰ ਨੇ ਮਤਲਬ ਹਰ ਘਰ ਦੇ ਅੱਗੇ ਚੌਂਕੀ ਥਾਣਾ ਬਿਠਾਉਣ ਦੀ ਕੋਸ਼ਿਸ਼ ਕੀਤੀ। ਸਾਡੇ ਸੈਂਕੜੇ ਆਗੂ ਜਿਹੜੇ ਆ, ਉਹ ਥਾਣਿਆਂ ਦੇ ਵਿੱਚ, ਹਵਾਲਾਤਾਂ ਦੇ ਵਿੱਚ ਡੱਕੇ ਗਏ। ਇਹਦੇ ਬਾਵਜੂਦ ਸਰਕਾਰ ਦੀਆਂ ਸਾਰੀਆਂ ਹੀ ਰੋਕਾਂ ਤੋੜਦਿਆਂ ਹੋਇਆਂ ਤੁਸੀਂ ਮਿੱਥੇ ਹੋਏ ਪੁਆਇੰਟਾਂ ਤੇ ਗਏ ਹੀ ਗਏ, ਨਾਲ ਹੋਰ ਕਈ ਪੁਆਇੰਟ ਖੁੱਲ੍ਹ ਗਏ। ਇਹ ਪੁਆਇੰਟ ਕਿਤੇ ਜ਼ਿਆਦਾ ਪਹਿਲੀ ਵਾਰ ਨਹੀਂ ਹੋਏ। ਜਦੋਂ ਸੁਖਬੀਰ ਬਾਦਲ ਕਮੇਟੀ ਬਣਾ ਕੇ 200 ਯੂਨਿਟ ਮਜ਼ਦੂਰਾਂ ਦੀ ਖੋਹ ਲਈ ਸੀ ਤੇ ਬੰਬੀਆਂ ਦੇ ਬਿੱਲ ਬਕਾਏ ਸਰਕਾਰ ਅਕਾਲੀ ਦਲ ਦੀ ਉਗਰਾਹੁਣਾ ਚਾਹੁੰਦੀ ਸੀ, ਉਦੋਂ ਵੀ ਇੱਕ ਹੀ ਸਿਰਫ ਨਿਸ਼ਾਨਾ ਮਿੱਥਿਆ ਸੀਗਾ। ਸਾਰੀਆਂ ਦੀਆਂ ਸਾਰੀਆਂ 17 ਜਥੇਬੰਦੀਆਂ ਉਦੋਂ ਲੜ ਰਹੀਆਂ ਸੀ, ਇੱਕ ਹੀ ਮੇਨ ਪੁਆਇੰਟ ਰੱਖਿਆ ਸੀ, ਮਟਕਾ ਚੌਂਕ ਚੰਡੀਗੜ੍ਹ। ਪਰ ਸਰਕਾਰ ਨੇ ਥਾਂ ਥਾਂ ਤੇ ਰੋਕਾਂ ਲਾ ਕੇ 18 ਮਟਕਾ ਚੌਂਕ ਪੂਰੇ ਪੰਜਾਬ 'ਚ ਬਣਵਾ ਲਏ ਸੀ ਤੇ ਅਖੀਰ ਸਰਕਾਰ ਨੂੰ ਝੁਕਣਾ ਪਿਆ ਸੀ। ਛੇਵੇਂ ਦਿਨ ਜਾ ਕੇ 10 ਦਸੰਬਰ ਨੂੰ 357 ਕਰੋੜ 64 ਲੱਖ ਬਕਾਏ ਦੇ ਉੱਤੇ ਜਿਹੜਾ ਬੰਬੀਆਂ ਦਾ ਸੀ ਲੀਕ ਵੱਜੀ ਤੇ ਸੁਖਬੀਰ ਕਾਲੀਆ ਕਮੇਟੀ ਨੂੰ ਦੁਬਾਰਾ 200 ਯੂਨਿਟ ਮਜ਼ਦੂਰਾਂ ਦੀ ਜਿਹੜੀ ਆ ਉਹ ਲਾਗੂ ਕਰਨੀ ਪਈ ਸੀ। ਇਹ ਜਿੱਤ ਹੁੰਦੀ ਆ ਲੜਨ ਵਾਲੇ ਯੋਧਿਆਂ ਦੀ। ਸੋ ਅੱਜ ਤੁਸੀਂ ਬਿਜਲੀ ਬੋਰਡ ਨੂੰ ਬਚਾਉਣ ਵਾਸਤੇ ਲੜਾਈ ਲੜ ਰਹੇ ਜੀ। ਤੁਹਾਡੀ ਜਿੱਥੇ ਅਣਥੱਕ ਮਿਹਨਤ ਨੇ 5 ਦਸੰਬਰ ਦੇ ਅੰਦੋਲਨ ਨੂੰ ਕਾਮਯਾਬ ਕੀਤਾ, ਤੁਸੀਂ ਵਧਾਈ ਦੇ ਹੱਕਦਾਰ ਜੇ, ਤੁਹਾਨੂੰ ਦਿਲ ਦੀਆਂ ਗਹਿਰਾਈਆਂ ਤੋਂ ਵਧਾਈ। ਤੇ ਸਾਰੇ ਹੀ ਪਿੰਡ ਇਕਾਈ ਤੋਂ ਲੈ ਕੇ ਜ਼ੋਨ, ਜ਼ਿਲ੍ਹਾ ਤੇ ਸੂਬੇ ਦੇ ਆਗੂਆਂ ਨੂੰ, ਸਾਰੀਆਂ ਜਥੇਬੰਦੀਆਂ ਨੂੰ ਅਪੀਲ ਵਾ ਵੀ ਆਪੋ ਆਪਣੇ ਇਲਾਕਿਆਂ ਦੇ ਵਿੱਚ ਭਾਈ ਮੀਟਰ ਲਾਹੁਣ ਦੀ ਮੁਹਿੰਮ ਜਿਹੜੀ ਆ ਸ਼ੁਰੂ ਕਰ ਦਿਓ। ਆਪਾਂ 10 ਦਸੰਬਰ ਨੂੰ ਮੀਟਰ ਜਿਹੜੇ ਆ ਉਹ ਸਬ ਡਿਵੀਜ਼ਨਾਂ ਤੇ ਜਮ੍ਹਾਂ ਕਰਾਉਣੇ ਆ। ਔਰ ਮੀਟਰ ਜਮ੍ਹਾਂ ਕਰਵਾਉਣਾ ਸਾਡੀ ਹਿੰਡ ਦਾ ਸਵਾਲ ਨਹੀਂ, ਅਸਲ ਦੇ ਵਿੱਚ ਸਵਾਲ ਇਹ ਆ ਵੀ ਜੇ ਚਿੱਪ ਵਾਲੇ ਮੀਟਰ ਲੱਗ ਗਏ, ਪਹਿਲਾਂ ਪੈਸੇ ਪਾ ਕੇ ਫਿਰ ਬਿਜਲੀ ਚੱਲੂ, ਤੇ ਜਿਹੜਾ ਇਹ ਅਦਾਰਾ ਵਾ ਸਾਡਾ, ਜਿਹੜਾ ਅਰਬਾਂ ਖਰਬਾਂ ਡਾਲਰ ਦਾ ਅਦਾਰਾ ਵਾ, ਸਾਡਿਆਂ ਵੱਡਿਆਂ ਵਡੇਰਿਆਂ ਨੇ ਆਪਣੀਆਂ ਜ਼ਮੀਨਾਂ ਫ੍ਰੀ ਦੇ ਕੇ ਉਸਾਰਿਆ ਹੋਇਆ ਵਾ, ਇਹ ਕਾਰਪੋਰੇਟਾਂ ਦੇ ਕੋਲ ਚੱਲ ਜੂ। ਔਰ ਕੇਂਦਰ ਸਰਕਾਰ ਹੋਵੇ, ਸਟੇਟ ਸਰਕਾਰ ਹੋਵੇ, ਭਾਵੇਂ ਵਿਰੋਧੀ ਧਿਰਾਂ ਹੋਣ, ਸਾਰੇ ਰਲ ਮਿਲ ਕੇ ਫਿਰ ਤੋਂ ਦੇਸ਼ ਨੂੰ ਗੁਲਾਮੀ ਵਾਲੇ ਪਾਸੇ ਧੱਕਣਾ ਚਾਹੁੰਦੀਆਂ ਵਾ। ਉਹੋ ਹੀ ਮੁਗਲੀਆ ਰਾਜ ਵਾਲਾ ਜਿਹੜਾ ਜਬਰ ਜਨਾਹ, ਉਹੋ ਹੀ ਅੰਗਰੇਜ਼ਾਂ ਵਾਲਾ ਜਬਰ ਜਨਾਹ ਜਿਹੜਾ ਇਹਨਾਂ ਨੇ ਸ਼ੁਰੂ ਕੀਤਾ ਹੋਇਆ ਵਾ, ਇਹਦਾ ਮੂੰਹ ਤੋੜ ਜਵਾਬ ਦੇਣ ਵਾਸਤੇ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਵੱਡੀ ਲੋੜ ਜੇ, ਕਿਉਂਕਿ ਬਿਜਲੀ ਹਰ ਘਰ ਦੀ ਲੋੜ ਵਾ, ਬਿਜਲੀ ਹਰ ਘਰ ਨੂੰ ਚਾਹੀਦੀ ਆ। ਬਿਜਲੀ ਤੋਂ ਬਗੈਰਾਂ ਕੋਈ ਘਰ ਜਿਹੜਾ ਵਾ ਉਹ ਨਹੀਂ ਚੱਲ ਸਕਦਾ, ਭਾਵੇਂ ਪੱਖਾ ਚਲਾਉਣਾ ਤੇ ਭਾਵੇਂ ਮੋਟਰ ਚਲਾਉਣੀ ਆ।
ਇਹ ਸਾਰਾ ਕੁਝ ਬਿਜਲੀ ਤੇ ਨਿਰਭਰ ਵਾ ਤੇ ਅਦਾਰਾ ਵੀ ਜਿਹੜਾ ਵਾ ਇਹ ਪਬਲਿਕ ਦਾ ਵਾ। ਪਬਲਿਕ ਦੇ ਅਦਾਰੇ ਨੂੰ ਵੇਚਣ ਦਾ ਨਾ ਹੱਕ ਵਾ ਭਗਵੰਤ ਸਿੰਘ ਮਾਨ ਨੂੰ, ਨਾ ਹੱਕ ਮੋਦੀ ਨੂੰ ਵੇਚਣ ਦਾ ਵਾ। ਪਰ ਇਹ ਪਬਲਿਕ ਅਦਾਰੇ ਨੂੰ ਵੇਚਣ ਤੋਂ ਪਿਛਾਂਹ ਉਦੋਂ ਮੁੜਨਗੇ ਜਦੋਂ ਤੁਹਾਂ ਸਾਰਿਆਂ ਠਾਣ ਲਈ ਵੀ ਸਾਡਾ ਅਦਾਰਾ ਵਾ, ਅਸੀਂ ਬਚਾਉਣਾ ਵਾ। ਆਓ ਲੜਾਈ ਦੇ ਮੈਦਾਨ ਦੇ ਵਿੱਚ ਆਈਏ ਤੇ ਚਿੱਪ ਵਾਲੇ ਮੀਟਰਾਂ ਤੋਂ ਕਿਨਾਰਾ ਕਰਦੇ ਹੋਏ ਸਰਕਾਰ ਨੂੰ ਵਾਪਸ ਕਰੀਏ 10 ਦਸੰਬਰ ਨੂੰ ਤੇ ਉੱਥੇ ਇਹ ਗੱਲ ਕਹੀਏ ਵੀ ਸਾਡੇ ਪਹਿਲੇ ਚਿੱਪ ਵਾਲੇ ਮੀਟਰ ਜਿਹੜੇ ਆ, ਗਰਾਰੀ ਵਾਲੇ ਕਾਲੇ ਮੀਟਰ ਜਿਹੜੇ ਹੁੰਦੇ ਸੀ, ਉਹ ਲੈ ਕੇ ਆਓ। 2 ਰੁਪਏ ਯੂਨਿਟ ਦੇ ਨਾਲ ਹਰੇਕ ਵਰਗ ਨੂੰ ਬੱਤੀ ਦਿਓ। ਬਿਜਲੀ ਦੇ ਲੋਕ ਪੈਸੇ ਭਰਨ ਨੂੰ ਤਿਆਰ ਵਾ ਔਰ ਫਸਲਾਂ ਦੇ ਲਾਹੇਵੰਦ ਭਾਅ ਲੈਣ ਵਾਸਤੇ ਲੜੀਏ, ਆਪਣੇ ਹੱਕ ਤੇ ਸੱਚ ਨੂੰ ਪਛਾਣਦਿਆਂ ਹੋਇਆਂ ਆਓ ਇੱਕ ਪਲੇਟਫਾਰਮ ਮੱਲੀਏ ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਸਾਡੀਆਂ ਨਸਲਾਂ ਫਸਲਾਂ, ਸਾਡਾ ਕਿਰਤੀ ਕਾਮਾ ਜਿਹੜਾ ਉਹ ਚੜ੍ਹਦੀ ਕਲਾ ਦੇ ਨਾਲ ਦੇਸ਼ ਦੇ ਵਿੱਚ ਰਵੇ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।